ਅਸੀਂ ਅੱਜ ਇੱਥੇ ਪਿੰਡ ਕਾਲੇਕਣੂ ਬੁਰਦ ਦੇ ਵਿੱਚ ਜਿਹੜੀ ਡੋਰ ਟੂ ਡੋਰ ਘਰੋ ਘਰੀ ਜਾ ਕੇ ਲੋਕਾਂ ਨੂੰ ਆਪਣੇ ਜਿਹੜੇ ਕਿਸਾਨ ਮਜ਼ਦੂਰ ਜਿੰਨੇ ਵੀ ਸਾਡੇ ਕਾਲੇ ਪਿੰਡ ਦੀ ਸੰਗਤ ਨੂੰ ਅਸੀਂ ਇੱਕ ਘਰ ਘਰ ਡੋਰ ਟੂ ਡੋਰ ਜਾ ਕੇ ਜਿਹੜਾ ਅਸੀਂ ਦੱਸ ਰਹੇ ਆ ਵੀ ਸਾਡਾ ਜਿਹੜਾ 2 ਤਰੀਕ ਨੂੰ 2 ਜਨਵਰੀ ਨੂੰ ਜੰਡਿਆਲਾ ਗੁਰੂ ਰੈਲੀ ਆ ਜੀ ਜਿਹਦੇ ਵਿੱਚ ਸਾਡੇ ਜਿੰਨੇ ਵੀ ਆਪਣਾ ਅੱਜ ਜਿਵੇਂ ਸਾਡੇ ਨਾਲ ਮੋਦੀ ਸਰਕਾਰ ਨੇ ਦਿੱਲੀ ਅੰਦੋਲਨ ਦੇ ਵੇਲੇ ਸਾੜਨਾ ਵਾਅਦੇ ਕੀਤੇ ਸੀਗੇ ਉਹਨਾਂ ਤੋਂ ਸਾਰਿਆਂ ਤੋਂ ਮੁਕਰੀਆ ਐਮਐਸਪੀ ਦੀ ਗਾਰੰਟੀ ਲੈਣ ਵਾਸਤੇ ਅਸੀਂ ਅੱਜ ਤਾਈਂ ਡੀਕਦੇ ਆ ਪਰ ਮੋਦੀ ਸਰਕਾਰ ਨੇ ਕੋਈ ਨਿਆਣ ਨਹੀਂ ਦਿੱਤਾ ਐਮਐਸਪੀ ਦੀ ਗਾਰੰਟੀ ਆ ਸੁਆਮੀ ਨਾਥਰ ਰਪੋੜ ਜਿਹੜੀ ਹੈਗੀ ਆ ਰਿਪੋਰਟ ਉਹਨਾਂ ਤੋਂ ਕ ਲਾਗੂ ਨਹੀਂ ਕੀਤੀ ਗਈ ਜਿਹੜੀ ਹੈਗੀ ਆ ਜੀ ਸਾਡੇ ਅੱਜ ਪਿੰਡਾਂ ਦੇ ਵਿੱਚ ਧੜਾ ਧੜ ਨਸ਼ੇ ਵੇਚ ਰਹੇ ਆ ਜਿਹੜੀ ਪੰਜਾਬ ਸਰਕਾਰ ਉਹ ਸੈਂਟਰ ਸਰਕਾਰ ਇਹਦੇ ਤੇ ਕੋਈ ਗੌਰ ਨਹੀਂ ਕਰ ਰਹੀ ਅੱਜ ਇਹ ਜਿਹੜੇ ਸਾਡੇ ਮੁੱਦੇ ਨੇ ਸਾਡੇ ਇਹਦੇ ਤੇ ਇਸੇ ਅਸੀਂ ਦੋ ਤਰੀਕ ਦੀ ਰੈਲੀ ਕਰ ਰਹੇ ਆਂ ਕਿ ਜਿਹੜਾ ਕਿਸਾਨ ਮਜ਼ਦੂਰ ਗਰੀਬ ਦਾ ਜਿਹੜਾ ਕਰਜ਼ਾ ਮਾਫ਼ ਕੀਤਾ ਜਾਵੇ ਕਿਸਾਨਾਂ ਨੂੰ ਐਮਐਸਪੀ ਦੀ ਗਾਰੰਟੀ ਦਿੱਤੀ ਜਾਵੇ ਪਿੰਡਾਂ ਦੇ ਵਿੱਚੋਂ ਜਿਹੜੇ ਬਿਜਲੀ ਵਾਲੇ ਮੀਟਰ ਚਿਪ ਵਾਲੇ ਮੀਟਰ ਲੱਗ ਰਹੇ ਨੇ ਉਹ ਮੀਟਰ ਜਿਹੜੇ ਅਸੀਂ ਨਹੀਂ ਲੱਗਣ ਦੇਵਾਂਗੇ ਸਾਡੇ ਨਾਲ ਜਦੋਂ ਅਸੀਂ ਦਿੱਲੀ ਬਾਰਡਰ ਤੋਂ ਉੱਠੇ ਸਾ ਛੱਡਦੇ ਨੇ ਇੱਕ ਵਾਅਦਾ ਕੀਤਾ ਸੀਗਾ ਅਸੀਂ ਜਿਹੜੀ ਹੈਗੀ ਆ ਬਿਜਲੀ ਪ੍ਰਾਈਵੇਟ ਨਹੀਂ ਹੁੰਦੇਵਾਗੇ ਹੁਣ ਇਹ ਸਰਕਾਰ ਟੇਢੇ ਢੰਗ ਨਾਲ ਬਿਜਲੀ ਪ੍ਰਾਈਵੇਟ ਕਰਨਾ ਚਾਹੁੰਦੀ ਆ ਪਰ ਅਸੀਂ ਇਹ ਨਹੀਂ ਚੱਲਣ ਦੇਵਾਂਗੇ ਅਸੀਂ ਲੋਕਾਂ ਨੂੰ ਵੇਖੋ ਜੀ ਜਦੋਂ ਅਸੀਂ ਕਰੋ ਘਰੀ ਜਾ ਕੇ ਸਾਡੇ ਭੈਣ ਭਰਾ ਨੇ ਸਾਡੇ ਪਰਿਵਾਰ ਨੇ ਜੀ ਜਦੋਂ ਅਸੀਂ ਕਰੋ ਘਰੀ ਜਾ ਕੇ ਆਪਣੇ ਭੈਣ ਭਰਾਵਾਂ ਨੂੰ ਦੱਸਾਂਗੇ ਤੇ ਸਾਡੀਆਂ ਜਦੋਂ ਗੱਲਾਂ ਸੁਣਨਗੇ ਜੀ ਸਾਡੇ ਨਾਲ ਤੁਰਨਗੇ ਤੇ ਆ ਜਿਹੜੀ ਆਉਣ ਵਾਲੀ ਹੁਣ ਇਲੈਕਸ਼ਨ ਆ ਹੁਣ ਜਿਹੜੀ ਆਸ ਵਾਲੇ ਮੋਦੀ ਦੀ ਤਾਂ ਹੁਣ ਨੱਪਨ ਦਾ ਵੀ ਟਾਈਮ ਆ ਪੰਜਾਬ ਸਰਕਾਰ ਦਾ ਵੀ ਤੇ ਸੈਂਟਰ ਸਰਕਾਰ ਦਾ ਵੀ ਕਿਉਂਕਿ ਦੋਵੇਂ ਇਲੈਕਸ਼ਨ ਆ ਰਹੀਆਂ ਨੇ ਅਸੀਂ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਜੇ ਮੋਦੀ ਸਰਕਾਰ ਜਾਂ ਸੈਂਟਰ ਸਰਕਾਰ ਨਾ ਮੰਨੀ ਤੇ ਫੇਰ ਅਸੀਂ ਦਿੱਲੀ ਪਹਿਲਾਂ ਵਾਂਗੂ ਸੰਘਰਸ਼ ਕਰਾਂਗੇ ਸ਼ੁਰੂਆਤ ਕਿੱਥੋਂ ਕੀਤੀ ਸ਼ੁਰੂਆਤ ਅਸੀਂ ਅੱਜ ਆਪਣੇ ਕਾਲੇ ਪਿੰਡ ਤੋਂ ਸ਼ੁਰੂ ਕਰ ਰਹੇ ਹਾਂ ਜੀ ਅਸੀਂ ਡੋਰ ਟੂ ਡੋਰ ਜਾ ਕੇ ਟਰੈਕਟਰ ਤੇ ਸਪੀਕਰ ਬਣ ਕੇ ਸਾਰੇ ਪਿੰਡ ਨੂੰ ਜਾਗਰਿਤ ਕਰਨਾ ਚਾਹੁੰਦੇ ਹਾਂ ਤੇ ਸਾਡੇ ਨਾਲ ਸਾਨੂੰ ਆਸ ਵੀ ਆਪ ਸਾਡੇ ਨਾਲ ਲੋਕ ਸਾਥ ਦੇਣ